ਪਠਾਨਕੋਟ ਦੇ ਪ੍ਰੀਤਨਗਰ ਮਹੱਲੇ 'ਚ ਉਸ ਵੇਲੇ ਹਲਚਲ ਮਚ ਗਈ ਜਦੋਂ ਪੰਜਾਬ ਪੁਲਿਸ ਦੇ ਸੀਆਈ ਸਟਾਫ ਦੇ ਟੀਮ ਇੱਥੇ ਨਸ਼ਾ ਤਸਕਰਾਂ ਨੂੰ ਫੜਨੋਂ ਪਹੁੰਚਦੀ ਹੈ ਜਿਵੇਂ ਹੀ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ ਉਸਦੇ ਸਾਥੀਆਂ ਨੇ ਸੀਆਈਏ ਸਟਾਫ ਉੱਤੇ ਹਮਲਾ ਕਰ ਦਿੱਤਾ ਉਹਨਾਂ ਵੱਲੋਂ ਸੀਆਈਏ ਸਟਾਫ ਨਾਲ ਧੱਕਾਮੁਕੀ ਕੀਤੀ ਗਈ ਜਿਸ ਦੀ ਵੀਡੀਓ ਉੱਥੇ ਮੌਜੂਦ ਲੋਕਾਂ ਨੇ ਬਣਾਈ ਜੋ ਕਿ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਜਦੋਂ ਪੁਲਿਸ ਨੇ ਨਸ਼ਾ ਤਸਕਰ ਨੂੰ ਗੱਡੀ ਚ ਚੁੱਕ ਕੇ ਬਟਾਉਣ ਦੀ ਕੋਸ਼ਿਸ਼ ਕੀਤੀ ਉੱਥੇ ਮੌਜੂਦ ਹੋਰ ਲੋਕਾਂ ਨੇ ਪਥਰਾਆ ਕਰਨਾ ਸ਼ੁਰੂ ਕਰ ਦਿੱਤਾ ਹਾਲਾਤ ਬੇਕਾਬੂ ਹੁੰਦੇ ਦੇਖ ਕੇ ਸੀਆਈ ਸਟਾਫ ਨੂੰ ਹਵਾਈ ਫੈਰ ਕਰਨਾ ਪਿਆ ਹਮਲਾਵਰਾਂ ਨੇ ਪੁਲਿਸ ਦੀ ਗੱਡੀ ਨੂੰ ਨੁਕਸਾਨ ਪਹੁੰਚਾਇਆ ਤੇ ਪੁਲਿਸ ਦੇ ਕੁਝ ਮੁਲਾਜ਼ਮ ਵੀ ਜ਼ਖਮੀ ਹੋਏ ਬਾਕੀ ਤੁਸੀਂ ਖੁਦ ਸੁਣੋ ਸਿੱਕ ਆਪਣੀ ਸੀਆਈਏ ਅਤੇ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ ਉਹ ਮਕਦਮਾ ਸੀਗਾ ਆਪਣਾ ਇੱਕ ਐਨਡੀਪੀਸ ਦਾ ਦਰਜ ਸੀਗਾ ਜਿਹਦੇ ਵਿੱਚ ਦੋਸ਼ੀ ਸੁਖਵੀਰ ਸੀ ਜਿਹੜਾ ਉਹਨੂੰ ਪਕੜਨ ਵਾਸਤੇ ਰੇਡ ਕੀਤੀ ਸੀ ਪੁਲਿਸ ਪਾਰਟੀ ਨੇ ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ੜਕ ਕੇ ਜਿਹਦੇ ਵਿੱਚ ਤਿੰਨ ਚਾਰ ਬੰਦੇ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਵੀਰ ਸਿੰਘ ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਨਵੀਂ ਨੰਬਰ 2 ਵਿੱਚ ਦਰਜ ਕੀਤੀ ਗਈ ਹੈ ਫਿਰ ਪੁਲਿਸ ਦੇ ਕੋਲ ਭਾਈ ਲਾਈਟ ਵੀ ਕੀਤਾ ਜੀ ਜੀ ਬਿਲਕੁਲ ਜਦੋਂ ਪੁਲਸ ਪਾਰਟੀ ਜਿਹੜੀ ਮੌਕੇ ਤੇ ਸੀਗੀ ਜਦੋਂ ਦਿੱਕਤ ਨੂੰ ਲੱਗਿਆ ਵੀ ਤੁੰ ਦਾ ਨੁਕਸਾਨ ਹੋ ਸਕਦਾ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂਕਿ ਪੁਲਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ ਇਹ ਜੋ ਐਫਆਰ ਹੈਗੀ ਹੈ ਇਹ ਚਾਰ ਬੰਦਿਆਂ ਦੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਣਜਾਣ ਬੰਦਿਆਂ ਦੇ ਦਰਜ ਕੀਤੀ ਗਈ ਹੈ। ਇਹਦੇ ਵਿੱਚ ਮਾਲ ਦੀ ਬਰਾਮਦਗੀ ਵਿੱਚ ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ। ਉਹ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨਤੋੜ ਹੋਈ ਹੈ ਤੇ ਮਲਾਜਮਾਂ ਦੀ ਜਿਹੜੀ ਸੱਟਾਂ ਲੱਗੀਆਂ ਨੇ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਵਿੱਚ